ਆਹ ਲਓ ਜੀ, ਨਸਾਰਾ ਆ ਚੁੱਕਾ ਜੀ, ਨਿਸਰ ਗਈ ਆ ਇਹ। ਤੁਸੀਂ ਮਸ਼ੀਨ ਨਾਲ ਬੀਜੀ ਹੈ ਯਾਰ?
ਹਾਂਜੀ, ਮਸ਼ੀਨ ਨਾਲ ਬੀਜੀ।
ਡਰਿਲ।
ਸਮੱਸਿਆ ਦੇ ਵਿੱਚ ਸਿਰਫ ਇੱਕ ਹੀ ਆ, ਉਹ ਹੈਗੀ ਆ ਨਦੀਨ ਦੀ। ਤੁਹਾਨੂੰ ਦੋ ਸਪਰੇਆਂ ਕਰਨੀਆਂ ਪੈ ਸਕਦੀਆਂ ਆ। ਜੇ ਤੇ ਤੁਸੀਂ ਇਹਨੂੰ 25 ਮਈ ਜਾਂ ਜੂਨ ਦੇ ਪਹਿਲੇ ਹਫਤੇ ਕਰੋਗੇ ਤੇ ਜਾਂ ਜਿਹੜੀਆਂ ਕੁਝ ਸ਼ਾਰਟ ਡਿਊਰੇਸ਼ਨ ਵਾਲੀਆਂ ਵੈਰਾਈਟੀਆਂ ਆ, ਜਿਹੜੀਆਂ ਕਿ ਘੱਟ ਸਮਾਂ ਲੈਂਦੀਆਂ ਆ, ਉਹਨੂੰ ਤੁਸੀਂ ਜੁਲਾਈ ਦੇ ਪਹਿਲੇ ਹਫਤੇ ਵੀ ਤੁਸੀਂ ਜਿਹੜਾ ਉਹ ਸਿੱਧੀ ਬਿਜਾਈ ਕਰ ਸਕਦੇ ਜੇ, ਕੋਈ ਦਿੱਕਤ ਨਹੀਂ ਆਏਗੀ ਉਹਦੇ।
ਹੂੰ ਹੂੰ ਹੂੰ
ਇਹ ਮੇਰੇ ਹਿਸਾਬ ਦੇ ਨਾਲ ਜੂਨ ਦੇ ਹੋਏਗਾ 10 ਕੁ ਤਰੀਕ ਦੇ ਆਸ-ਪਾਸ ਦਾ ਲੱਗਾ ਹੋਇਆ।
ਹਾਈਟ ਜਿਹੜੀ ਆ ਉਹ 2.5 ਫੁੱਟ ਆਰਾਮ ਨਾਲ ਹੋ ਗਈ ਹੈ, 2.5 2.75 ਹਨਾ।
ਹਾਂਜੀ ਹਾਂਜੀ ਹਾਂਜੀ
ਸਮੱਸਿਆ ਇਹਦੇ ਵਿੱਚ ਕੋਈ ਨਹੀਂ ਆਈ, ਠੀਕ ਆ।
ਹਾਂਜੀ ਹਾਂਜੀ।
ਇਹਨੂੰ 4 ਬੈਗ ਯੂਰੀਏ ਦੇ ਪਏ ਆ ਐਸ ਖੇਤ ਨੂੰ।
ਜ਼ਿੰਕ ਪਈ ਇਹਨੂੰ
ਇਹਨੂੰ ਜ਼ਿੰਕ ਪਾਈ ਆ, ਕਿੰਨੀ ਪਾਈ ਸੀ?
5 kg ਪਾਈ ਪਰ ਏਕੜ ਦੇ ਹਿਸਾਬ ਨਾਲ।
5 kg ਪਰ ਏਕੜ ਦੇ ਹਿਸਾਬ ਨਾਲ ਜ਼ਿੰਕ ਪਾਈ ਹੋਈ ਆ।
ਜੂਨ 25 ਤਰੀਕ ਦੇ ਲਾਗੇ ਲਾਓਗੇ, ਜਿਵੇਂ 1509 ਆ, 25 ਜੂਨ ਤੋਂ ਲੈ ਕੇ ਤੇ 1 ਜੁਲਾਈ ਤੱਕ ਲਾਓਗੇ ਨਾ, ਤੇ ਜਿਹੜੀ ਹੱਥ ਦੀ ਲੱਗੀ ਹੋਈ ਤੁਹਾਡੀ ਹੈਗੀ ਨਾ 1509, ਉਹਦੇ ਨਾਲੋਂ 2-4 ਕੁਇੰਟਲ ਦਾ ਝਾੜ ਵੱਧ ਹੀ ਆਵੇਗਾ।
ਹੂੰ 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 ਗਿਆ 4 ਦਾ।
ਆਈਡੀਆ ਇਹਦਾ ਈਜ਼ੀਲੀ 20 ਕੁਇੰਟਲ ਸਾਨੂੰ ਮਿਲੇਗਾ। ਜਿਹੜੀ ਇਸ ਤੋਂ ਲੇਟ ਲੱਗੀ ਹੋਈ ਹੋਊਗੀ, ਉਹਦਾ ਸਾਨੂੰ 25 ਕੁਇੰਟਲ ਤੱਕ ਵੀ ਆਰਾਮ ਨਾਲ ਮਿਲੇ। ਤੇ 3000 ਨੂੰ ਵਿਕਦੀ ਆ, ਤੇ ਜੇ 20 ਕੁਇੰਟਲ ਵੀ ਨਿਕਲਦੀ ਤਾਂ ਸਿੱਧੀ 60,000 ਦੀ ਆ।
25 ਜੂਨ ਦਾ ਆਹ ਲੱਗੀ ਹੋਈ ਬਾਸਮਤੀ 1509 ਆ, ਤੇ ਇਹਨੂੰ ਤੁਸੀਂ ਦੇਖ ਲਓ ਵੀ ਇਹ ਤੁਸੀਂ ਸਿੱਧੀ ਬਿਜਾਈ ਆ।
ਨਿਸਰਨ ਵੀ ਡੈ ਵੀ ਇਹ ਦੇਖ ਸਕਦੇ ਆ, ਨਿਸਰਨ ਵੀ ਡੈ ਵੀ।
ਹੈਂ, ਹਾਂ, ਇਹ ਸਿੱਧੀ ਬਿਜਾਈ ਆ, ਠੀਕ ਆ।
ਹਾਂਜੀ, ਸਿੱਧੀ ਬਿਜਾਈ ਹੈ।
ਆਹ ਲਓ ਜੀ, ਨਸਾਰਾ ਆ ਚੁੱਕਾ ਜੀ, ਨਿਸਰ ਗਈ ਆ ਇਹ, ਨਿਸਰਨ ਲੱਗ ਪਈ ਆ ਤਕਰੀਬਨ।
ਹਾਂਜੀ, ਲਾਈਨਾਂ ਤੁਸੀਂ ਦੇਖ ਸਕਦੇ ਹੋ, ਦੇਖੋ ਵਿੱਚ ਤੁਹਾਨੂੰ ਦਿਖ ਪੈਣੀਆਂ ਸਿੱਧੀ ਬਿਜਾਈ ਦੀਆਂ
ਹਾਂ, ਬਿਲਕੁਲ ਲਾਈਨਾਂ ਆ ਜੀ, ਠੀਕ ਆ।
ਸਿੱਧੀਆਂ।
ਤੁਸੀਂ ਮਸ਼ੀਨ ਨਾਲ ਬੀਜੀ ਹੈ ਯਾਰ?
ਹਾਂਜੀ, ਮਸ਼ੀਨ ਨਾਲ ਬੀਜੀ ਆਪਾਂ।
ਡਰਿਲ ਨਾਲ?
ਹਾਂਜੀ ਹਾਂਜੀ, ਡਰਿਲ ਆਪਾਂ ਅੱਜ ਤੋਂ 8 ਸਾਲ ਪਹਿਲਾਂ ਬਣਾਈ ਸੀ ਇਹਦੀ।
ਅੱਛਾ ਜੀ,
ਇਹਦੀ ਖੇਤੀ ਸਾਨੂੰ ਕਰਦੇ 8 ਸਾਲ ਹੋ ਗਏ ਆ ਸਿੱਧੀ ਬਿਜਾਈ ਦੀ।
ਸਿੱਧੀ ਬਿਜਾਈ ਦੀ, ਵਾਹ,
ਹਾਂਜੀ ਹਾਂਜੀ, ਇਹ ਪਿਛਲੇ 8 ਸਾਲ ਤੋਂ ਹੀ ਸਿੱਧੀ ਬਿਜਾਈ ਕਰ ਰਹੇ ਹਾਂ।
ਲਗਾਤਾਰ।
ਹਾਂਜੀ, ਲਗਾਤਾਰ ਹੀ,
ਅੱਛਾ, ਤੁਸੀਂ ਸਾਰਾ ਝੋਨਾ ਬਾਸਮਤੀ ਸਿੱਧੀ ਬਿਜਾਈ ਕਰਦੇ ਆ?
ਚਾਹੇ ਬਾਸਮਤੀ ਹੋਵੇ, ਚਾਹੇ ਸਾਵਾ ਝੋਨਾ ਹੋਵੇ, ਚਾਹੇ PR ਦੀ ਕੋਈ ਵੈਰਾਈਟੀ ਹੋਵੇ, ਅਸੀਂ ਸਾਰੀਆਂ ਸਿੱਧੀ ਬਿਜਾਈ ਦੇ ਨਾਲ ਹੀ ਕਰ ਰਹੇ ਹਾਂ।
ਸਿੱਧੀ ਬਿਜਾਈ ਦੀਆਂ ਕੀਤੀਆਂ ਆ, ਠੀਕ
ਅਸੀਂ ਇਲਾਕੇ 'ਚ ਪਹਿਲੇ ਬੰਦੇ ਹਾਂ ਜਿਨ੍ਹਾਂ ਨੇ ਸਿੱਧੀ ਬਿਜਾਈ ਦੀ ਖੋਜ ਕੀਤੀ ਤੇ ਸਿੱਧੀ ਬਿਜਾਈ ਤੇ ਹੀ ਸਾਰਾ ਕੰਮ ਕੀਤਾ ਸੀਗਾ। ਮਤਲਬ ਪੂਰੇ ਇਲਾਕੇ ਦੇ ਵਿੱਚ ਅੱਜ ਤੋਂ 8 ਸਾਲ ਪਹਿਲਾਂ ਜਦੋਂ ਕਿਸੇ ਨੂੰ ਸਿੱਧੀ ਬਿਜਾਈ ਬਾਰੇ ਪਤਾ ਵੀ ਨਹੀਂ ਸੀਗਾ, ਉਦੋਂ ਦੀ ਅਸੀਂ ਸਿੱਧੀ ਬਿਜਾਈ ਕਰਦੇ ਪਏ ਹਾਂ।
ਠੀਕ ਆ।
ਤੇ ਸਭ ਤੋਂ ਪੁਰਾਣੀ ਜਿਹੜੀ ਮਸ਼ੀਨ ਆ, ਉਹ ਵੀ ਸਾਡੀ ਹੀ ਬਣਾਈ ਹੋਈ ਹੈ ਸਿੱਧੀ ਬਿਜਾਈ ਦੀ, ਝੋਨੇ ਦੀ।
ਚਲੋ ਇੱਕ ਆਪਾਂ ਇਹ ਦੱਸ ਦਈਏ ਬਈ ਜੇ ਆ ਤੁਸੀਂ ਸਿੱਧੀ ਬਿਜਾਈ ਕਹਿ ਰਹੇ ਆ, ਅੱਜ ਤੱਕ ਤੁਸੀਂ 8 ਸਾਲਾਂ ਦੇ ਦੌਰਾਨ ਕੋਈ ਤੁਹਾਨੂੰ ਕੀ ਸਮੱਸਿਆ ਕੋਈ ਆਈ ਆ ਇਹਦੇ ਵਿੱਚ ਸਿੱਧੀ ਬਿਜਾਈ 'ਚ?
ਹਾਂਜੀ ਹਾਂਜੀ। ਸਿੱਧੀ ਬਿਜਾਈ ਦੀ ਜੇ ਗੱਲ ਕਰੀਏ ਤਾਂ ਸਮੱਸਿਆ ਦੇ ਵਿੱਚ ਸਿਰਫ ਇੱਕ ਹੀ ਆ, ਉਹ ਹੈਗੀ ਆ ਨਦੀਨ ਦੀ।
ਅੱਛਾ।
ਇਹਦੇ 'ਚ ਤੁਹਾਨੂੰ ਦੋ ਸਪਰੇਆਂ ਕਰਨੀਆਂ ਪੈ ਸਕਦੀਆਂ ਆ।
ਹੂੰ
ਕੁਝ ਘਾਹ ਜਿਹੜੇ ਉਹ ਇਹੋ ਜਿਹੇ ਹੈਗੇ ਆ ਜਿਹੜੇ ਕਿ ਦਵਾਈਆਂ ਦੇ ਨਾਲ ਨਹੀਂ ਖਤਮ ਹੁੰਦੇ, ਉਹ ਫਿਰ ਸਾਨੂੰ ਲੇਬਰ ਦੇ ਕੋਲੋਂ ਕਢਾਉਣੇ ਪੈਂਦੇ ਆ।
ਹੂੰ ਉਹ ਹੱਥੀਂ ਕੱਢੋਗੇ ਤੁਸੀਂ,
ਹਾਂਜੀ, ਉਹ ਹੱਥੀਂ ਕਢਾਉਣੇ ਪੈਂਦੇ ਆ।
ਠੀਕ ਆ।
ਤੇ ਬਾਕੀ ਇਹ ਆ ਕਿ ਜ਼ਿਮੀਂਦਾਰਾਂ ਨੂੰ ਇਹੋ ਸਲਾਹ ਵਾ ਕਿ ਮਈ ਮਹੀਨੇ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਬਿਲਕੁਲ ਨਾ ਕੀਤੀ ਜਾਵੇ।
ਹੂੰ
ਇਹਨੂੰ ਜੂਨ ਦੇ ਪਹਿਲੇ ਹਫਤੇ ਕਰੋਗੇ ਤੇ ਇਹਦਾ ਜਿਹੜਾ ਹੱਥ ਨਾਲ ਲੱਗਾ ਹੋਇਆ ਝੋਨਾ ਨਾ, ਉਹਦੇ ਨਾਲੋਂ ਝਾੜ ਇਹਦਾ ਵੱਧ ਆਏਗਾ। ਤੇ ਜੇ ਤੁਸੀਂ ਮਈ ਦੇ ਵਿੱਚ ਕਰੋਗੇ ਤੇ ਇਹਦਾ ਜਿਹੜਾ ਝਾੜ ਆ ਤੁਹਾਡੇ ਹੱਥ ਵਾਲੇ ਲੱਗੇ ਨਾਲੋਂ ਵੀ 3-4 ਕੁਇੰਟਲ ਜਿਹੜਾ ਘੱਟ ਆਵੇਗਾ ਉਹ।
ਹੂੰ
ਇਹ ਆ ਸਾਡੇ ਜਿਹੜੇ ਐਕਸਪੈਰੀਮੈਂਟ ਕੀਤੇ ਹੋਏ ਆ। ਜੇ ਤੇ ਤੁਸੀਂ ਇਹਨੂੰ 25 ਮਈ ਜਾਂ ਜੂਨ ਦੇ ਪਹਿਲੇ ਹਫਤੇ ਕਰੋਗੇ ਤੇ ਜਾਂ ਜਿਹੜੀਆਂ ਕੁਝ ਸ਼ਾਰਟ ਡਿਊਰੇਸ਼ਨ ਵਾਲੀਆਂ ਵੈਰਾਈਟੀਆਂ ਆ, ਜਿਹੜੀਆਂ ਕਿ ਘੱਟ ਸਮਾਂ ਲੈਂਦੀਆਂ ਆ, ਉਹਨੂੰ ਤੁਸੀਂ ਜੁਲਾਈ ਦੇ ਪਹਿਲੇ ਹਫਤੇ ਵੀ ਤੁਸੀਂ ਜਿਹੜਾ ਉਹ ਸਿੱਧੀ ਬਿਜਾਈ ਕਰ ਸਕਦੇ ਜੇ, ਕੋਈ ਦਿੱਕਤ ਨਹੀਂ ਆਏਗੀ ਉਹਦੇ 'ਚ। ਤੇ ਜਾਂ ਫਿਰ ਜੂਨ ਦੇ 25 ਕੁ ਤਰੀਕ ਲਾਗੇ ਕਰ ਸਕਦੇ ਤੇ ਤੁਹਾਨੂੰ ਬਹੁਤ ਵਧੀਆ ਜਿਹੜਾ ਉਹਦਾ ਝਾੜ ਜਿਹੜਾ ਮਿਲੇਗਾ। ਮਤਲਬ ਇਹ ਡਿਪੈਂਡ ਕਰਦਾ ਵੈਰਾਈਟੀ ਟੂ ਵੈਰਾਈਟੀ, ਤੇ ਨਾਲੇ ਦੂਜੀ ਗੱਲ ਇਹ ਡਿਪੈਂਡ ਕਰਦੀ ਹੈ ਵੀ ਜਿਹੜੀ ਵੈਰਾਈਟੀ ਤੁਸੀਂ ਲਾ ਰਹੇ ਜੇ, ਉਹ ਕਿੰਨਾ ਲੰਮਾ ਸਮਾਂ ਲੈਂਦੀ ਹੈ। ਜੇ ਤੇ ਲੰਮਾ ਸਮਾਂ ਲੈਣ ਵਾਲੀ ਵੈਰਾਈਟੀ ਆ, ਜਿਹੜੀ ਜ਼ਿਆਦਾ ਦਿਨ ਪੱਕਣ ਚ ਲੈਂਦੀ ਆ, ਉਹਨੂੰ ਤੁਸੀਂ ਅਗੇਤੀ ਲਾ ਸਕਦੇ ਜੇ। ਪਰ ਜਿਹੜੀ 120 ਦਿਨ ਲੈਂਦੀ ਆ, ਉਹਨੂੰ ਤੁਸੀਂ ਬਿਲਕੁਲ ਅਗੇਤੀ ਲਾਉਣ ਦੀ ਗਲਤੀ ਨਾ ਕਰੋ। ਉਹਨੂੰ ਜਿੰਨਾ ਪਛੇਤਾ ਹੋ ਸਕਦਾ ਉਨਾ ਹੀ ਲਾਓਗੇ ਤੇ ਉਹਦਾ ਝਾੜ ਜਿਹੜਾ ਉਹ ਜ਼ਿਆਦਾ ਰਹੇਗਾ।
ਵੀਰੇ, ਇਹ ਜਿਹੜੀ ਵੈਰਾਈਟੀ ਤੁਸੀਂ ਲਾਤੀ ਆ, ਤੁਸੀਂ ਇਹਦਾ ਬੀ ਕਿੰਨਾ ਪਾਇਆ ਸੀ ਤੇ ਇਹ ਵੀ ਦੱਸੀਏ ਆਪਾਂ ਬੀ ਕਿੰਨਾ ਕੁ ਪਾਇਆ?
ਹਾਂਜੀ ਹਾਂਜੀ, ਇਹਦਾ ਜਿਹੜਾ ਬੀਜ ਆ ਉਹ ਆਪਾਂ 8 ਕਿਲੋ ਪਾਇਆ ਇਹਦਾ ਪਰ, ਹਾਂ, 1 ਏਕੜ ਦੇ ਵਿੱਚ।
ਸਿਰਫ? ਠੀਕ ਆ। ਖਾਦ ਕਿੰਨੀ ਕੁ ਪਾਈ ਆ?
ਖਾਦ ਖਾਦ ਇਹਨੂੰ ਯੂਰੀਆ ਪਾਈ ਆ, ਯੂਰੀਆ ਦੇ ਨਾਲ ਯੂਰੀਆ ਇਹਨੂੰ 4 ਬੈਗ ਪੈ ਗਏ ਹੋਏ ਆ।
ਕਿਹੜੀ ਪਾਈ ਆ? ਕਿੰਨੀ ਕਿੰਨੀ? ਠੀਕ ਆ।
ਤੇ ਯੂਰੀਆ ਦੇ ਨਾਲ ਇਹਨੂੰ 33% ਵਾਲੀ ਜਿਹੜੀ ਜਿੰਕ ਪਾਈ ਹੋਈ ਆ, ਉਹ 5 kg ਪਰ ਏਕੜ ਦੇ ਹਿਸਾਬ ਦੇ ਨਾਲ।
ਆ ਜਾਓ ਇੱਧਰ ਦਿਖਾਈਏ ਮਾੜਾ। ਹਾਂ, ਠੀਕ ਆ।
ਹਾਂਜੀ,
ਤੇ ਕੋਈ ਸਪਰੇਅ?
ਸਪਰੇਅ ਅਜੇ ਤੱਕ ਤੇ ਇਹਨੂੰ ਕੋਈ ਨਹੀਂ ਕੀਤੀ ਬਿਨਾਂ ਨਦੀਨਾਂ ਤੋਂ, ਸਿਰਫ ਵਿੱਚ ਨੋਮਨੀ ਗੋਲਡ ਦੀਆਂ ਆਪਾਂ ਸਪਰੇਆਂ ਕੀਤੀਆਂ ਦੋ।
ਨਦੀਨ ਤੋਂ?
ਹਾਂ, ਉਹ ਦਵਾਈ ਇੱਕ ਅਜਿਹੀ ਆ ਜਿਹੜੀ ਕਿ ਨਦੀਨਾਂ ਨੂੰ ਖਤਮ ਕਰਦੀ, ਉਸ ਤੋਂ ਬਿਨਾਂ ਕੋਈ ਜਿਹੜੀ ਉਹ ਬਹੁਤਾ ਕਾਰਗਰ ਨਹੀਂ ਹੈਗੀਆਂ ਦਵਾਈਆਂ।
ਠੀਕ ਆ। ਨਦੀਨ ਫਿਰ ਵੀ ਹੈਗਾ ਆ।
ਨਦੀਨ ਜਿਹੜਾ ਆ ਇਹ ਬੰਨੇ ਦਾ ਲਾਗਾ, ਇਹਦੇ ਬੰਨੇ ਦੇ ਲਾਗੇ ਜਿਹੜਾ ਉਹ ਘਾਹ ਤੁਹਾਨੂੰ ਦਿਖਣਾ ਹੀ ਦਿਖਣਾ ਆ।
ਹਾਂ, ਦੇਖਣਾ ਹੀ ਦੇਖਣਾ ਆ। ਹਾਂ,
ਹਾਂ, ਉਹਨੂੰ ਤੁਸੀਂ ਕੰਟਰੋਲ ਨਹੀਂ ਕਰ ਸਕਦੇ।
ਠੀਕ ਆ,
ਜੇ ਤੁਹਾਡਾ ਹੱਥ ਦਾ ਲੱਗਾ ਝੋਨਾ ਉਹਦੇ ਨਦੀਨ ਉਹਦੇ ਵਿੱਚ ਹੀ ਹੋਏਗਾ ਜਿੱਥੇ ਬੰਨੇ ਹੋਣਗੇ।
ਠੀਕ ਆ। ਹਾਂ,
ਜਿੱਦਾਂ ਕੋਈ ਲੇਬਰ ਵਾਲਾ ਵੀ ਕਿਸੇ ਵੇਲੇ ਕੱਢਦਾ ਤੇ ਉਹ ਵੀ ਬੰਨੇ ਤੇ ਸੁੱਟਦਾ ਤੇ ਉਹਦਾ ਬੀਜ ਤਿਆਰ ਕੇ ਫੇਰ ਬੰਨੇ ਦੇ ਨਾਲ ਜਿਹੜਾ ਉਹ ਚਲ ਜਾਂਦਾ ਆ ਤੇ ਉਹ ਫਿਰ ਦੁਬਾਰਾ ਜਿਹੜਾ ਉਹ ਗਰੋਥ ਕਰ ਹੀ ਜਾਂਦਾ ਆ।
ਚਲੋ ਇੱਕ ਇਹ ਵੀ ਗੱਲ ਆ,
ਹਾਂਜੀ,
ਨਦੀਨ ਤੋਂ ਇਲਾਵਾ ਤੁਹਾਨੂੰ ਇਹਦੀ ਕੋਈ ਸਮੱਸਿਆ ਆਈ ਆ ਇਹਦੇ ਵਿੱਚ?
ਨਦੀਨ ਤੋਂ ਇਲਾਵਾ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਗੀ।
ਹਾਂ।
ਮਤਲਬ ਇਹ ਜਿਹੜੇ ਝੋਨੇ ਆ, ਸਗੋਂ ਇਹਨਾਂ ਦੀ ਗਰੋਥ ਵੀ ਬੜੀ ਸੋਹਣੀ ਰਹਿੰਦੀ ਆ ਤੇ ਜਿੱਦਾਂ ਕਹਿ ਲਓ ਕਿ ਹਰੇ ਭਰੇ ਵੀ ਬਹੁਤ ਰਹਿੰਦੇ ਆ।
ਹੂੰ ਹੂੰ
ਜਦੋਂ ਤੁਸੀਂ ਇਹਨੂੰ ਲਾਉਂਦੇ ਜੇ ਸ਼ੁਰੂ ਸ਼ੁਰੂ 'ਚ ਤੁਹਾਨੂੰ ਲੱਗਦਾ ਕਿ ਇਹ ਬੂਟੇ ਮਾੜੇ ਆ।
ਕੋਈ ਬਿਮਾਰੀ ਇਹਦੇ 'ਚ?
ਨਹੀਂ ਨਹੀਂ, ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਇਹ 'ਚ ਆਉਂਦੀ ਨਹੀਂ ਗੀ।
ਇਹਦੇ ਵਿੱਚ ਬੌਨੇ ਕੱਦ ਵਾਲਾ ਵਾਇਰਸ?
ਤੁਸੀਂ ਕੈਮਰਾ ਮਾਰ ਕੇ ਦਿਖਾ ਦਿਓ, ਮੈਨੂੰ ਤੇ ਕੋਈ ਅਜੇ ਤੱਕ ਲੱਗਦਾ ਨਹੀਂ ਪਿਆ। ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਆਪਾਂ ਪਿੱਛੇ ਵੀ ਦੇਖ ਲਿਆ ਝੋਨਾ ਜਿਹੜਾ ਤੁਹਾਡਾ ਸੀਗਾ।
ਹਾਂ, ਹਾਂਜੀ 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 ਹਾਂਜੀ, ਇਹ ਵੀ ਆਪਣਾ ਆ।
ਇਹ ਵੀ ਤੁਹਾਡਾ?
ਦੇਖੋ ਲਾਈਨਾਂ ਸਿੱਧੀਆਂ ਦਿਖਣ ਡਈਆਂ ਆ।
ਅੱਛਾ, ਹਾਂ, ਲਾਈਨਾਂ ਸਿੱਧੀਆਂ ਐ ਨਾ ਦਿਸਣ ਡਈਆਂ ਸਾਰੀਆਂ ਹੀ, ਦੇਖ ਸਕਦੇ ਆ ਤੁਸੀਂ ਆ ਲਾਈਨਾਂ।
ਹਾਂਜੀ, ਬਾਕੀ ਨਦੀਨ ਵੀ ਤੁਸੀਂ ਦੇਖ ਲਓ, ਕੋਈ ਬਹੁਤਾ ਖਾਸ ਹੈ ਨਹੀਂਗਾ।
ਪਾਣੀ ਕਿੰਨੇ ਲਾਏ?
ਪਾਣੀ ਦੇਖੋ ਜੀ, ਪਾਣੀ ਇਹਨੂੰ ਵੱਤਰ ਦੇ ਲੱਗਦੇ ਆ।
ਹੂੰ
ਮਤਲਬ ਇਹਦੇ ਵਿੱਚ ਨਮੀ ਰੱਖਣੀ ਜ਼ਰੂਰੀ ਆ। ਜੇ ਤੁਸੀਂ ਕਹੋਗੇ ਬਿਲਕੁਲ ਸੁਕਾ ਦਈਏ ਝੋਨਾ ਤੇ ਉਹ ਤੁਹਾਡਾ ਸਕਸੈਸ ਨਹੀਂ ਹੋਏਗਾ।
ਹੂੰ
ਨਮੀ ਨੂੰ ਮੇਨਟੇਨ ਜਿਹੜਾ ਕਰਨਾ ਬਹੁਤ ਜ਼ਰੂਰੀ ਆ।
ਪਰ ਕੱਦੂ ਵਾਲੇ ਨਾਲੋਂ ਤਾਂ ਘੱਟ ਆ।
ਹਾਂਜੀ ਹਾਂਜੀ, ਕੱਦੂ ਵਾਲੇ ਨਾਲੋਂ ਘੱਟ ਆ।
ਪਾਣੀ ਦਾ ਕਿੰਨਾ ਬਚਾਅ ਆ?
ਪਾਣੀ ਦਾ ਬਚਾਅ ਆ। ਦੂਜੀ ਗੱਲ ਇਹ ਆ, ਇੱਕ ਤੇ ਟਰੈਕਟਰ ਨਹੀਂ ਲਿਬੜਦੇ ਆਪਣੇ, ਜਿੱਦਾਂ ਕਹਿ ਲਓ।
ਮਸ਼ੀਨਰੀ ਦਾ ਵੀ ਬਚਾਅ ਆ।
ਮਸ਼ੀਨਰੀ ਦਾ ਬਚਾਅ, ਇੱਕ ਅਸੀਂ ਜਿਹੜੀਆਂ ਵੱਟਾਂ ਵਗੈਰਾ ਲਿੰਬਦੇ ਹੈਗੇ ਆ, ਪੋਚਦੇ ਹੈਗੇ, ਉਹ ਵੀ ਅਸੀਂ ਬਿਲਕੁਲ ਬਚ ਜਾਂਦੇ ਹੈਗੇ ਆ।
ਹਾਂ।
ਉਹ ਅਸੀਂ ਟਰੈਕਟਰ ਦੇ ਨਾਲ ਹੀ, ਜਿੰਦਰੇ ਦੇ ਨਾਲ ਹੀ ਵੱਟਾਂ ਦੇ ਉੱਤੇ ਮਿੱਟੀ ਚਾੜ੍ਹ ਕੇ ਤੇ ਸਿੱਧਾ ਹੀ ਜਿਹੜਾ ਵਾ ਇਹਦੀ ਬਿਜਾਈ ਕਰ ਦਿੰਦੇ। ਬਾਕੀ ਇਹ 'ਚ ਖਾਦ ਪਾਉਣੀ ਬਹੁਤ ਸੌਖੀ ਆ, ਬੰਦਾ ਉੱਪਰ ਉੱਪਰ ਹੀ ਭੱਜਿਆ ਜਾਂਦਾ, ਜਿੱਦਾਂ ਕਹਿ ਲਓ ਵੀ ਪੈਰ ਤੱਕ ਨਹੀਂ ਖੁੱਭਦੇ।
ਭਾ ਵੀ ਇਹ ਜਿਹੜੀ ਆ ਨਾ 8 ਸਾਲਾਂ ਦੀ ਤੁਸੀਂ ਕਹਿੰਦੇ ਮੇਰੀ ਇਹ ਹੈਗਾ ਐਕਸਪੀਰੀਅੰਸ ਆ, 8 ਸਾਲਾਂ ਦੇ ਤਜਰਬੇ 'ਚ ਕੋਈ ਮੇਜਰ ਸਮੱਸਿਆ, ਇੱਕ ਨਦੀਨ ਨੂੰ ਛੱਡ ਦਿਓ, ਨਦੀਨ ਨੂੰ ਛੱਡ ਕੇ ਕੋਈ ਮੇਜਰ ਦਵਾ ਬਿਮਾਰੀ ਕੋਈ?
ਹਾਂਜੀ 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 ਹਾਂਜੀ। ਮੇਜਰ ਮੇਜਰ ਸਮੱਸਿਆ ਮੈਂ ਤੁਹਾਨੂੰ ਦੱਸਦਾ ਆ ਨਾ, ਜਿੱਦਾਂ ਤੁਸੀਂ ਮੰਨ ਲਓ ਕਿ ਇਹਦੇ ਵਿੱਚ 1509 ਲਾਈ ਆ, ਤੁਸੀਂ ਅਗਲੇ ਸਾਲ ਜੇ ਇਹਦੇ ਵਿੱਚ ਕੋਈ ਹੋਰ ਵੈਰਾਈਟੀ ਲਾਉਂਦੇ ਜੇ ਤੇ ਉਹਦੇ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਜਿੱਦਾਂ 1509 ਆ ਨਾ, ਉਹਦਾ ਬੀਜ ਜਦੋਂ ਆਪਾਂ ਮਸ਼ੀਨ ਨਾਲ ਵੱਢਦੇ ਆ ਨਾ, ਉਹ ਕੁਝ ਨਾ ਕੁਝ ਥੱਲੇ ਕਿਰ ਜਾਂਦਾ ਆ।
ਹਾਂ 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 ਹੂੰ ਹੂੰ
ਉਹ ਅਗਲੇ ਸਾਲ ਜਦੋਂ ਮੌਸਮ ਉਹਨੂੰ ਵਧੀਆ ਮਿਲਦਾ, ਉਹਦਾ ਟੈਂਪਰੇਚਰ ਮਿਲਦਾ ਆ, ਜੇ ਤੁਸੀਂ 1509 ਪਿਛਲੇ ਸਾਲ ਲਾਈ ਤੇ ਐਰਕਾਂ ਸਾਵਾ ਲਾ ਦਿੱਤਾ ਆ, ਤੇ ਉਹਦੇ ਵਿੱਚ ਤੁਹਾਡੇ ਬਹੁਤ ਜ਼ਿਆਦਾ ਚਾਂਸ ਹੈਗੇ ਆ ਕਿ 1509 ਦੇ ਬੂਟੇ ਜਿਹੜੇ ਆ ਉਹ ਉੱਗਣਗੇ ਹੀ ਉੱਗਣਗੇ।
ਹੂੰ ਹੂੰ
ਇਹ ਉਹਦਾ ਹੱਲ ਇਹੀ ਹੈ ਕਿ ਜਿੱਦਾਂ ਆਪਾਂ ਪੈਲੀ ਨੂੰ, ਖੇਤ ਨੂੰ ਵਾਹ ਦਿੰਦੇ ਆ, ਮੰਨ ਲਓ ਕਿ ਤੁਸੀਂ ਲੇਜ਼ਰ ਕਰਾਹ ਕਰਾ ਲਿਆ, ਉਸ ਤੋਂ ਬਾਅਦ ਵਿੱਚ ਤੁਸੀਂ ਜਿਹੜਾ ਪੈਲੀ ਹੈ ਨਾ, ਉਹਨੂੰ ਪਾਣੀ ਜ਼ਰੂਰ ਲਗਾਓ।
ਉਹਦਾ ਕੀ ਹੱਲ ਆ ਫਿਰ? ਹੂੰ ਹੂੰ ਹੂੰ
ਉਹਦੇ ਨਾਲ ਇੱਕ ਤੇ ਇਹ ਹੋਏਗਾ ਕਿ ਜਿਹੜਾ ਤੁਹਾਡਾ ਪੁਰਾਣਾ ਬੀਜ ਖੇਤ ਦੇ ਵਿੱਚ ਪਿਆ, ਉਹ ਸਾਰਾ ਹੀ ਜਿਹੜਾ ਉਹ ਨਵਾਂ ਉੱਗ ਆਏਗਾ, ਉਂਗਰ ਆਏਗਾ। ਉਸ ਦੇ ਨਾਲ ਨਾਲ ਜਿਹੜੇ ਨਦੀਨ ਵੀ ਪੈਲੀ ਦੇ ਵਿੱਚ ਹੋਣਗੇ, ਉਹ ਵੀ ਸਾਰੇ ਉੱਗ ਆਉਣਗੇ।
ਹੂੰ ਹੂੰ
ਤੇ ਉਹ ਜਦੋਂ ਉੱਗ ਆਉਣਗੇ, ਫੇਰ ਉਹਨੂੰ ਤੁਸੀਂ ਵਾਹ ਦਿਓ। ਵਾਹੁਣ ਤੋਂ ਬਾਅਦ ਜਿਹੜਾ ਉਹ ਤੁਸੀਂ ਫਿਰ ਜਿਹੜਾ ਵਾ ਉਹ ਸਿੱਧੀ ਬਿਜਾਈ ਕਰੋ, ਤੇ ਜਿਹੜਾ ਪੁਰਾਣਾ ਤੁਹਾਡਾ ਕਿਰਿਆ ਹੋਇਆ ਬੀਜ ਆ, ਉਹ ਫੇਰ ਨਹੀਂ ਉੱਗੇਗਾ, ਉਹਦੀ ਕੋਈ ਬਹੁਤੀ ਤੁਹਾਨੂੰ ਸਮੱਸਿਆ ਨਹੀਂ ਆਏਗੀ।
ਹੂੰ
ਨਹੀਂ ਤੇ ਜੇ ਤੁਸੀਂ ਮੰਨ ਲਓ ਕਿ ਨਹੀਂ ਉਗਾਉਂਦੇ, ਫੇਰ ਤੁਹਾਨੂੰ ਬਹੁਤ ਸਮੱਸਿਆ ਆਏਗੀ। ਫੇਰ ਜਿੱਦਾਂ ਕਹਿ ਲਓ ਕਿ ਰਲਾ ਹੋ ਜਾਂਦਾ, ਉਹ ਚੀਜ਼ ਹੋ ਜਾਂਦੀ ਇਹਦੇ 'ਚ।
ਅੱਛਾ, ਫੇਰ ਇਦਾਂ ਬਚਾਅ ਹੋ ਸਕਦਾ, ਇੱਕ ਟੈਕਨੀਕ ਇਹ ਆ।
ਹਾਂਜੀ, ਇਹ ਤਕਨੀਕ ਹੀ ਆ ਬਸ, ਤੁਸੀਂ ਮੰਨ ਲਓ ਕਿ ਇਹ ਤਜਰਬਾ ਹੀ ਆ ਜਿਹੜਾ ਅਸੀਂ ਫੇਸ ਕੀਤਾ ਹੋਇਆ ਹੈ।
ਠੀਕ ਹੈ, ਤੁਸੀਂ ਇਦਾਂ ਕਰਦੇ ਰਹੇ ਆ?
ਮੈਂ ਬਿਲਕੁਲ ਇਦਾਂ ਕਰਦਾ ਰਿਹਾ ਜੀ। ਹੁਣ ਤੁਸੀਂ ਆਹ ਖੇਤ ਦੇਖੋ, ਇਹ ਬਿਲਕੁਲ ਇੱਕ ਸਾਰ ਇੱਕ ਲੈਵਲ ਤੇ ਝੋਨਾ, ਇਹਦੇ ਵਿੱਚ ਤੁਹਾਨੂੰ ਚੋਬੇ ਦਾ ਕੋਈ ਵੀ ਬੂਟਾ ਨਹੀਂ ਦਿਖੇਗਾ।
ਹੂੰ
ਇਹਦੀ ਤੁਸੀਂ ਹਾਈਟ ਦੇਖ ਸਕਦੇ ਜੇ ਉੱਪਰੋਂ, ਬਿਲਕੁਲ ਇੱਕ ਲੈਵਲ ਦੀ ਆ।
ਹੂੰ ਹੂੰ
ਇਹ ਇਹੀ ਕਾਰਨ ਆ ਕਿ ਇਹਨੂੰ ਪਹਿਲੇ ਜਿਹੜਾ ਆਪਣਾ ਨਦੀਨ ਉਹਨੂੰ ਵੀ ਉਗਾ ਲਓ, ਤੇ ਜਿਹੜਾ ਪਿਛਲੇ ਸਾਲ ਵਾਲਾ ਝੋਨਾ ਨਾ, ਉਹਨੂੰ ਵੀ ਪਾਣੀ ਲਾ ਕੇ ਉਗਾ ਲਓਗੇ ਤੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ।
ਹੂੰ ਠੀਕ ਆ ਬਾਈ, ਪਾਣੀ ਦੀ ਇਹਦੇ ਚ ਬਚਤ ਆ।
ਪਾਣੀ ਜਿਹੜਾ ਕਹਿ ਲਓ ਕਿ ਉਹਦੀ ਬਹੁਤ ਬਚਤ ਆ। ਜਿੱਦਾਂ ਹੁਣ ਕਿਸੇ ਵੇਲੇ ਬਾਰਿਸ਼ ਜ਼ਿਆਦਾ ਵੀ ਹੋ ਜਾਂਦੀ ਹੈ ਨਾ, ਤੇ ਜਿਹੜਾ ਕੱਦੂ ਵਾਲਾ ਝੋਨਾ ਹੈ ਨਾ, ਉਹਦੀਆਂ ਵੱਟਾਂ ਉੱਤੋਂ ਦੀ ਵਗਣੀਆਂ ਸ਼ੁਰੂ ਹੋ ਜਾਂਦੀਆਂ।
ਹਾਂ। ਹੂੰ
ਇਹਦਾ ਚੱਕਰ ਇਹ ਹੈ ਕਿ ਇਹਦੇ 'ਚ ਜਿੰਨਾ ਮਰਜ਼ੀ ਮੀਂਹ ਪੈ ਜੇ, ਇਹ ਪਾਣੀ ਨੀਚੇ ਹੀ ਜਾਈ ਜਾਂਦਾ ਹੈ, ਜ਼ਮੀਨ ਜਿਹੜੀ ਰੀਸਟੋਰ ਕਰੀ ਜਾਂਦੀ ਆ।
ਔਰ ਜਿਹੜੇ ਮਿੱਤਰ ਜੀਵ ਨੇ, ਕੀੜੇ ਨੇ, ਉਹ ਬਚ ਜਾਂਦੇ ਆ, ਹਨਾ, ਉਹ ਵੀ ਮਰਦੇ ਨਹੀਂ ਗੇ ਕਿਸਾਨ ਦੇ।
ਉਹ ਤੇ ਭਾਜੀ ਉਹ ਵੀ ਬਚਦੇ ਆ। ਹਾਂਜੀ ਹਾਂਜੀ, ਉਹ ਵੀ ਨਹੀਂ, ਉਹ ਵੀ ਜਿਹੜੇ ਉਹ ਬਹੁਤ ਬਚਦੇ ਆ।
ਤਾਂ ਮੈਨੂੰ ਲੱਗਦਾ ਹੈ ਬਹੁਤ ਜਲਦੀ ਸਾਨੂੰ ਆਉਣਾ ਵੀ ਪੈਣਾ ਕਿਸਾਨਾਂ ਨੂੰ ਇੱਧਰ, ਹਨਾ, ਕਿਉਂਕਿ ਰਿਪੋਰਟ ਜਿਹੜੀ ਆ ਉਹ ਸਰਕਾਰ ਵੀ ਇਹਦੀ ਬਹੁਤ ਧਿਆਨ ਨਾਲ ਦੇਖ ਰਹੀ ਆ ਇਹਨੂੰ, ਤੇ ਸਾਡੇ ਵਿਗਿਆਨੀ ਵੀ ਜਿਹੜੇ ਆ, ਖੇਤੀ ਵਿਗਿਆਨੀ, ਉਹ ਵੀ ਇਹਨੂੰ ਬਹੁਤ ਧਿਆਨ ਨਾਲ ਦੇਖ ਰਹੇ ਆ।
ਹਾਂਜੀ ਹਾਂਜੀ। ਬਟ ਗੱਲ ਇਹ ਆ ਨਾ ਵੀ ਹਾਂਜੀ ਹਾਂਜੀ,
ਤੇ
ਧਿਆਨ ਨਾਲ ਅਸੀਂ ਤੇ ਇਹੋ ਕਵਾਂਗੇ ਵੀ ਜਿਹੜੇ ਬੰਦੇ ਇਹਦੇ 'ਚ ਮਾਹਰ ਆ ਨਾ, ਜਿਹੜੇ ਨਵੇਂ ਲਾਉਣ ਵਾਲੇ, ਉਹਨਾਂ ਨਾਲ ਇੱਕ ਵਾਰੀ ਜ਼ਰੂਰ ਕੰਟੈਕਟ ਕਰਨ, ਉਹਨਾਂ ਕੋਲੋਂ ਸਮੱਸਿਆ ਪੁੱਛਣ ਤੇ ਸਮੱਸਿਆ ਦੇ ਹੱਲ ਪੁੱਛਣ, ਤੇ ਬੜੀ ਵਧੀਆ ਕਾਮਯਾਬ ਹੋ ਸਕਦੀ ਹੈ ਇਹ।
ਹਾਂ ਹੋ ਸਕਦੀ ਹੈ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ। ਅਸੀਂ ਤੇ 8 ਸਾਲਾਂ ਤੋਂ ਕਰਦੇ ਪਏ, ਸਾਨੂੰ ਤੇ ਇਹਦੇ ਤੇ ਝਾੜ ਵੀ ਦੂਜੀਆਂ ਨਾਲੋਂ ਵੱਧ ਮਿਲ ਰਿਹਾ ਹੁਣ ਤੇ।
ਠੀਕ ਹੈ। ਚਲੋ ਵੀਰੇ, ਕਿਹੜੀ ਤਰੀਕ ਨੂੰ ਲਾਇਆ ਸੀ, ਮਾੜਾ ਦੱਸ ਦਈਏ ਆਪਾਂ ਫਿਰ।
ਇਹ ਜੀ ਸਾਡੇ ਜਿੰਨੇ ਵੀ ਪਲਾਟ ਆ ਨਾ, ਅਸੀਂ ਅਲੱਗ-ਅਲੱਗ ਤਰੀਕਾਂ ਦੇ ਲਾਏ ਹੋਏ ਆ। ਕੁਝ ਸਾਡੇ ਜੂਨ ਮਹੀਨੇ ਦੇ 25 ਤਰੀਕ ਦੇ ਲੱਗੇ ਆ, ਕੁਝ 15 ਦੇ ਲੱਗੇ ਆ, ਕੁਝ 10 ਤਰੀਕ ਦੇ ਲੱਗੇ ਹੋਏ ਆ।
ਆ ਕਿੰਨੇ ਦਾ ਲੱਗਾ, ਪਤਾ ਕੁਛ ਯਾਦ?
ਇਹ ਮੇਰੇ ਹਿਸਾਬ ਦੇ ਨਾਲ ਜੂਨ ਦੇ ਹੋਏਗਾ 10 ਕੁ ਤਰੀਕ ਦੇ ਆਸ-ਪਾਸ ਦਾ ਲੱਗਾ ਹੋਇਆ ਇਹ।
ਠੀਕ ਆ।
ਹਾਂਜੀ।
ਤੇ ਇਹਦੀ ਹਾਈਟ ਜਿਹੜੀ ਆ ਉਹ 2.5 ਫੁੱਟ ਆਰਾਮ ਨਾਲ ਹੋ ਗਈ ਆ, 2.5 2.75 ਹਨਾ?
ਹਾਂਜੀ ਹਾਂਜੀ ਹਾਂਜੀ, ਇੰਨੀ ਤੇ ਹੋ ਹੀ ਗਈ ਹੈ ਜੀ।
ਇਹਦੀ ਆਰਾਮ ਨਾਲ ਹਾਈਟ ਹੋ ਚੁੱਕੀ ਆ, ਸਮੱਸਿਆ ਇਹਦੇ ਵਿੱਚ ਕੋਈ ਨਹੀਂ ਆਈ। ਠੀਕ ਆ।
ਹਾਂਜੀ ਹਾਂਜੀ।
ਇਹਨੂੰ 4 ਬੈਗ ਯੂਰੀਏ ਦੇ ਪਏ ਆ ਐਸ ਖੇਤ ਨੂੰ।
ਜ਼ਿੰਕ ਪਈ ਇਹਨੂੰ
ਇਹਨੂੰ ਜ਼ਿੰਕ ਪਾਈ ਆ, ਕਿੰਨੀ ਪਾਈ ਸੀ?
5 kg ਪਾਈ ਪਰ ਏਕੜ ਦੇ ਹਿਸਾਬ ਨਾਲ।
5 kg ਪਰ ਏਕੜ ਦੇ ਹਿਸਾਬ ਨਾਲ ਜ਼ਿੰਕ ਪਾਈ ਹੋਈ ਆ, ਤੇ ਇਸ ਤੋਂ ਇਲਾਵਾ ਨੋਮਨੀ ਗੋਲਡ ਜਾਂ ਜਿਹੜੀ ਨਦੀਨ ਤੋਂ ਸਪਰੇਅ ਆ, ਹਾਂ ਉਹ ਕੀਤੀ ਆ।
ਹਾਂਜੀ ਹਾਂਜੀ, ਉਹ ਨਦੀਨ, ਹਾਂ, ਕੋਈ ਵੀ ਤੁਸੀਂ ਲੈ ਸਕਦੇ ਜੇ, ਜਿਹੜੀ ਵੀ ਨਦੀਨ ਨੂੰ ਖਤਮ ਕਰਦੀ, ਤੁਸੀਂ ਕੋਈ ਵੀ ਦਵਾਈ ਕਰ ਸਕਦੇ ਜੇ।
ਠੀਕ ਆ।
ਹਾਂਜੀ
ਤੁਹਾਡਾ ਜਿਹੜਾ ਪਿਛਲਾ ਤਜਰਬਾ ਆ, ਉਹਦੇ ਵਿੱਚ ਤੁਹਾਡਾ ਇਹਦਾ ਝਾੜ ਕਿੰਨਾ ਰਿਹਾ ਆ ਪਿਛਲੇ ਸਾਲ ਦਾ?
ਹਾਂਜੀ। ਦੇਖੋ ਜੀ, ਝਾੜ ਤੇ ਜੇ ਤੁਹਾਨੂੰ ਸੱਚ ਦੱਸਾਂ ਤੇ ਉਹ ਇਦਾਂ ਆ ਕਿ ਕੁਝ ਤੇ ਕੁਦਰਤ ਦੇ ਉੱਤੇ ਡਿਪੈਂਡ ਹੁੰਦਾ ਆ, ਮੌਸਮ ਦੇ ਉੱਤੇ ਡਿਪੈਂਡ ਹੁੰਦਾ ਕਿ ਮੌਸਮ ਆਪਣਾ ਕਿੱਦਾਂ ਦਾ ਹੈਗਾ ਆ।
ਹੂੰ
ਬਾਕੀ ਜਿਹੜੀਆਂ ਵੈਰਾਈਟੀਆਂ ਹੈ ਨਾ, ਜਿਹੜੀ ਤੇ ਤੁਸੀਂ ਜੂਨ 25 ਤਰੀਕ ਦੇ ਲਾਗੇ ਲਾਓਗੇ, ਜਿਵੇਂ 1509 ਆ, 25 ਜੂਨ ਤੋਂ ਲੈ ਕੇ ਤੇ 1 ਜੁਲਾਈ ਤੱਕ ਲਾਓਗੇ ਨਾ, ਤੇ ਜਿਹੜੀ ਹੱਥ ਦੀ ਲੱਗੀ ਹੋਈ ਤੁਹਾਡੀ ਹੈਗੀ ਨਾ 1509, ਉਹਦੇ ਨਾਲੋਂ 2-4 ਕੁਇੰਟਲ ਦਾ ਝਾੜ ਵੱਧ ਹੀ ਆਵੇਗਾ।
ਹੂੰ ਹੂੰ ਹੂੰ
ਜੇ ਮੈਂ ਕਿਹਾ ਜੀ, ਇਹ ਸਾਡੇ ਅੱਧੀ ਆਂਕੜੇ ਕੱਢੇ ਹੋਏ ਆ, ਮੈਂ ਉਹਦੀ ਗੱਲ ਕਰਦਾ ਪਿਆ, ਸਟੱਡੀ ਕੀਤੀ ਹੋਈ ਮੇਰਾ 8 ਸਾਲ ਦਾ ਤਜਰਬਾ।
ਵੱਡਾ ਦਾਅਵਾ ਕਰਨ ਲਏ ਆ ਤੁਸੀਂ, ਸਟੱਡੀ ਕੀਤੀ ਆ। ਤਾਂ ਫੋਨ ਬਹੁਤ ਆਉਣੇ ਆ ਕਿਸਾਨਾਂ ਦੇ, ਮੈਨੂੰ ਬਾਅਦ ਚ ਨਾ ਕਿਹੋ।
ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਮੈਂ ਜਿਆਦੀ ਗੱਲ ਆ ਨਾ, ਇੱਕ ਸ਼ਾਹ ਫਰੂਟ ਫਾਰਮ ਦੇ ਨਾਂ ਤੇ YouTube channel ਆ ਸਾਡਾ ਬਣਿਆ ਹੋਇਆ, ਉੱਤੇ ਤੁਸੀਂ 7-7 8-8 ਸਾਲ ਪੁਰਾਣੀਆਂ ਵੀਡੀਓ ਚੈੱਕ ਕਰ ਸਕਦੇ ਜਿਹੜੀਆਂ ਉਸ ਚੈਨਲ ਤੇ ਪਈਆਂ ਹੋਈਆਂ ਆ।
ਜੀ ਜੀ। ਅੱਛਾ।
ਉਹਦੇ 'ਚ ਬਕਾਇਦਾ ਜਦੋਂ ਝੋਨੇ ਦਾ ਬੂਟਾ ਛੋਟਾ ਸੀਗਾ, ਜਿੱਦਣ ਕੇਰੇ ਸੀਗੇ ਝੋਨੇ, ਉਦੋਂ 10 ਦਿਨ ਦੇ, 15 ਦਿਨ ਦੇ, ਸਾਰੀ ਰਿਪੋਰਟ A to Z ਹੈਗੀ ਉਹਨਾਂ ਦੇ ਵਿੱਚ।
ਹੂੰ ਹੂੰ ਵਾਹ ਵਾਹ ਵਾਹ।
ਤੇ ਉਹਨਾਂ ਦੇ ਵਿੱਚ ਕੀ ਕੀ ਅਸੀਂ ਕੀਤਾ, ਸਾਰੀਆਂ ਰਿਪੋਰਟਾਂ ਉਹਨਾਂ ਵਿੱਚ ਹੈਗੀਆਂ, ਕੋਈ ਵੀ ਜਾ ਕੇ ਉਹਨਾਂ ਤੇ ਚੈੱਕ ਕਰ ਸਕਦਾ। ਮੈਂ ਜ਼ਿਮੀਂਦਾਰਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਇਹਨੂੰ ਜਦੋਂ ਵੀ ਤੁਸੀਂ ਕੇਰਨਾ ਨਾ, ਇਹਨੂੰ ਕਾਹਲੀ ਬਿਲਕੁਲ ਨਾ ਕਰੋ।
ਹੂੰ ਹੂੰ
ਪਹਿਲੀ ਗੱਲ ਇਹ ਆ, ਇਹਨੂੰ ਆਪਾਂ ਜੂਨ ਦੇ ਮਹੀਨੇ ਦੇ ਜਿੱਦਾਂ ਕਹ ਲਓ 20 ਤਰੀਕ ਤੋਂ ਬਾਅਦ ਹੀ ਸ਼ੁਰੂ ਕਰੀਏ।
ਹੂੰ ਹੂੰ
ਜਿਹੜੀਆਂ ਵੈਰਾਈਟੀਆਂ 160 ਜਾਂ 150 ਦਿਨ ਲੈਂਦੀਆਂ ਆ, ਉਹਨੂੰ ਤੁਸੀਂ 15 ਤੋਂ 20 ਜੂਨ ਦੇ ਲਾਗੇ ਲਾ ਸਕਦੇ ਜੇ।
ਹੂੰ
ਪਰ ਜਿਹੜੀਆਂ ਵੈਰਾਈਟੀਆਂ 110 120 ਦਿਨ ਲੈਂਦੀਆਂ ਆ, ਉਹਨੂੰ ਜੂਨ ਦੇ 25 ਤਰੀਕ ਤੋਂ ਲੈ ਕੇ ਤੇ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਲਾਓ ਤੇ ਤੁਹਾਨੂੰ ਹੱਥ ਨਾਲ ਲੱਗੇ ਹੋਏ ਝੋਨੇ ਤੋਂ ਜ਼ਿਆਦਾ ਝਾੜ ਆਏਗਾ। ਇਹ ਸਾਡਾ ਜ਼ਿੰਦਗੀ ਦਾ ਐਕਸਪੀਰੀਅੰਸ ਆ।
ਇਹਦਾ ਝਾੜ ਆਉਣ ਦਾ ਕੀ ਚਾਂਸ ਲੱਗਦੇ ਆ? ਆਹ ਜਿਹੜਾ ਝੋਨਾ ਆ ਆਪਣਾ, ਤੁਸੀਂ ਕਹਿੰਦੇ ਸੀ ਵੀ ਇਹ 10 ਕੁ ਜੂਨ ਦੇ ਲਾਗੇ ਲੱਗਾ ਆ।
ਹਾਂਜੀ, ਇਹ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਆ, ਕੁਝ ਵੈਰਾਈਟੀਆਂ ਜਿੱਦਾਂ ਮੰਨ ਲਓ ਕਿ ਇਹੀ ਵੈਰਾਈਟੀ ਕੁਝ ਅਸੀਂ ਲੇਟ ਲਾਈ ਆ, ਕੁਝ ਅਸੀਂ ਪਹਿਲਾਂ ਲਾਈ।
ਹੂੰ
ਉਹਦੇ ਪਿੱਛੇ ਕਾਰਨ ਇਹ ਹੈਗਾ ਆ ਕਿ ਜਿਵੇਂ ਸਾਡਾ ਏਰੀਆ ਜਿਹੜਾ ਇਹ ਸਬਜ਼ੀ ਦੇ ਵਿੱਚ ਬਹੁਤ ਮੰਨਿਆ ਪਰਮੰਨਿਆ ਏਰੀਆ ਆ, ਇਸ ਕਰਕੇ ਸਾਨੂੰ ਅਗੇਤੀਆਂ ਸਬਜ਼ੀਆਂ ਲਾਉਣੀਆਂ ਪੈਂਦੀਆਂ ਤੇ ਕਿਸੇ ਵੇਲੇ ਜਿਹੜੀ ਵੈਰਾਈਟੀ ਆ ਨਾ, ਉਹ ਅਸੀਂ ਝਾੜ ਦੇ ਵੱਲ ਨਾ ਜਾਂਦੇ ਹੋਏ ਅਸੀਂ ਇਹ ਦੇਖਦੇ ਵੀ ਛੇਤੀ ਪੱਕੇ ਤੇ ਛੇਤੀ ਲਾ ਲਈਏ, ਤਾਂ ਕਿ ਸਾਡੀ ਜਿਹੜੀ ਅਗਲੀ ਫਸਲ ਆ ਉਹ ਅਸੀਂ ਅਗੇਤੀ ਲਾ ਸਕੀਏ।
ਆਈਡੀਆ ਕੀ ਆ ਝਾੜ ਦਾ?
ਆਈਡੀਆ ਇਹਦਾ ਈਜ਼ੀਲੀ 20 ਕੁਇੰਟਲ ਸਾਨੂੰ ਮਿਲੇਗਾ।
ਈਜ਼ੀਲੀ?
ਹਾਂ, ਈਜ਼ੀਲੀ ਮਿਲੇਗਾ। ਜਿਹੜੀ ਇਸ ਤੋਂ ਲੇਟ ਲੱਗੀ ਹੋਈ ਹੋਊਗੀ, ਉਹਦਾ ਸਾਨੂੰ 25 ਕੁਇੰਟਲ ਤੱਕ ਵੀ ਆਰਾਮ ਨਾਲ ਮਿਲੇਗਾ।
ਠੀਕ ਆ, ਮੰਨ ਲਿਆ।
ਹਾਂਜੀ ਹਾਂਜੀ ਹਾਂਜੀ।
ਤੇ ਇਨਕਮ
ਜੇ ਮੌਸਮ ਸਾਥ ਦਿੰਦਾ ਰਿਹਾ ਤੇ ਇਹ 22-23 ਕੁਇੰਟਲ ਵੀ ਆਰਾਮ ਨਾਲ ਜਾ ਸਕਦੀ ਹੈ।
ਪਰ ਏਕੜ ਇਨਕਮ ਦੇ ਕੀ ਚਾਂਸ ਆ?
ਪਰ ਏਕੜ ਦਾ ਜਿਹੜਾ ਹੁਣ ਮੰਨ ਲਓ ਕਿ ਕੋਈ ਬਾਸਮਤੀ ਦੀ ਵੈਰਾਈਟੀ ਆ, ਉਹਦਾ ਡਿਪੈਂਡ ਹੁੰਦਾ ਕਿ ਉਹਦਾ ਬਾਜ਼ਾਰ 'ਚ ਸਾਨੂੰ ਮੁੱਲ ਕੀ ਮਿਲਦਾ ਹੈ। ਜੇ ਤੇ 3000 ਨੂੰ ਵਿਕਦੀ ਆ ਤੇ ਜੇ 20 ਕੁਇੰਟਲ ਵੀ ਨਿਕਲਦੀ ਤਾਂ ਸਿੱਧੀ 60,000 ਦੀ ਆ। ਇਹ ਦੇਖੋ ਨਾ, ਪਰ ਜੇ ਬਾਜ਼ਾਰ ਦੇ ਵਿੱਚ ਮੁੱਲ ਹੀ 2000 ਹੋਏਗਾ ਤੇ ਫੇਰ ਉਹਦੇ ਤੇ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ। ਜਿਹੜੀ ਬਾਸਮਤੀ ਹੁੰਦੀ ਹੈ, ਇਹਦਾ ਟੋਟਲੀ ਡਿਪੈਂਡ ਹੁੰਦਾ ਕਿ ਬਾਜ਼ਾਰ ਦੇ ਵਿੱਚ ਭਾਅ ਕੀ ਹੈ, ਇਹਦੀ ਮੰਗ ਕਿੰਨੀ ਹੈ।
ਪਿਛਲੀ ਵਾਰ ਕਿੰਨਾ ਸੀ?
ਪਿਛਲੀ ਵਾਰੀ ਸਾਡਾ ਇਹ 28-2900 ਲਾਗੇ ਜਿਹੜੀ ਉਹ ਵਿਕੀ ਹੋਈ ਸੀਗੀ।
ਤੋ ਚਲੋ 28-2900 ਲਗਭਗ, ਚਲੋ ਰੱਬ ਸੁੱਖ ਰੱਖੇ, ਆਪਾਂ ਮੰਗਦੇ ਸੁੱਖ ਮੰਗਦੇ ਆ ਵੀ ਇੰਨੀ ਤਾਂ 3000 ਇਹਦੇ ਲਾਗੇ ਤਾਂ ਜਾਏਗਾ 2800 ਤੋਂ
ਹਾਂਜੀ ਹਾਂਜੀ ਹਾਂਜੀ। ਤੇ 23 ਕੁ ਕੁਇੰਟਲ ਦੇ ਕਰੀਬ ਜਿਹੜਾ ਐਵਰੇਜ ਸਾਡਾ ਉਹ ਝਾੜ ਜਿਹੜਾ ਉਹ ਨਿਕਲਿਆ ਹੋਇਆ ਸੀ ਹਾਂਜੀ ਹਾਂਜੀ।
ਪਿਛਲੀ ਵਾਰ। ਤੋਂ ਸੋਹਣਾ ਝਾੜ ਦੇ ਗਈ ਆ।
ਹਾਂ, ਤੇ ਜਿਹੜਾ ਸਾਡਾ ਸਾਵਾ ਝੋਨਾ ਲੱਗਾ ਹੋਇਆ ਸੀਗਾ ਇੱਕ, ਉਹ ਸਾਡਾ 35-35 ਕੁਇੰਟਲ ਤੱਕ ਨਿਕਲਿਆ ਹੋਇਆ ਸੀ ਈਜ਼ੀਲੀ।
ਪੱਕੀ ਗੱਲ ਆ?
ਪੱਕੀ ਗੱਲ ਆ ਜੀ।
ਤੁਸੀਂ ਵੱਡਾ ਦਾਅਵਾ ਕਰਦੇ ਆ।
ਹਾਂਜੀ ਹਾਂਜੀ। ਮੇਰਾ 35 ਕੁਇੰਟਲ ਖੁਦ ਦਾ ਤੁਲਿਆ, ਜਿਹੜਾ ਇੱਕ ਮੈਂ ਥੋੜਾ ਜਿਹਾ ਕੱਚਾ ਵਢਾ ਦਿੱਤਾ ਸੀਗਾ।
ਹਾਂ।
ਤੇ ਉਹ ਤੁਸੀਂ ਮੰਨੋਗੇ ਇੱਕ ਘੱਟ 40 ਕੁਇੰਟਲ ਤੱਕ ਵੀ ਗਿਆ ਆ। ਉਹਦੇ ਥੋੜਾ ਹਰਾਪਨ ਸੀ, ਉਹ ਥੋੜਾ ਵਜਨ 'ਚ ਜ਼ਿਆਦਾ ਸੀਗਾ। ਉਹਦਾ ਦੂਜੇ ਨਾਲੋਂ 200 ਰੁਪਈਆ ਰੇਟ ਜਿਹੜਾ ਉਹ ਘੱਟ ਜ਼ਰੂਰ ਲੱਗਾ, ਪਰ ਉਹਦਾ ਝਾੜ ਬਹੁਤ ਜ਼ਿਆਦਾ ਨਿਕਲਿਆ ਸੀਗਾ।
ਬਹੁਤ ਜ਼ਿਆਦਾ ਸੀ ਹੈ।
ਉਹ ਕਿਉਂਕਿ ਗਿੱਲਾ ਰਹਿ ਗਿਆ ਨਾ ਥੋੜਾ ਜਿਹਾ, ਉਹ 'ਚ ਨਮੀ ਸੀ, ਉਹਦਾ ਵਜਨ ਉਹਦਾ ਜ਼ਿਆਦਾ ਹੋ ਗਿਆ।
ਅੱਛਾ, ਉਹਦੀ ਪਰਾਲੀ ਵੀ ਕਹਿੰਦੇ ਆ ਨਾ ਹਰੀ ਰਹਿ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਹੈਂ, ਚਲੋ। ਸੋ ਦੋਸਤੋ, ਸੋ ਕਿਸਾਨ ਵੀਰੋ, ਆ ਜਿਹੜੀ ਰਿਪੋਰਟ ਆ ਇੱਕ ਤੁਹਾਡੀ ਅਸੀਂ ਤੁਹਾਨੂੰ ਦਿਖਾ ਰਹੇ, ਇਹ ਝੋਨੇ ਦੀ ਸਿੱਧੀ ਬਿਜਾਈ ਦੀ ਇੱਕ ਬਾਸਮਤੀ ਦੀ ਕਿਸਮ 1509 ਦੀ ਹੈ ਯਾਰ। ਨੋਟ ਕਰ ਲਈਓ ਇਹਨੂੰ ਸਾਰੀਆਂ ਗੱਲਾਂ। ਤੇ ਮੈਂ ਦੱਸ ਦਵਾਂ ਵੀ ਇਹ ਆਉਣ ਵਾਲੇ ਸਮੇਂ 'ਚ ਸਾਨੂੰ ਇੱਧਰ ਨੂੰ ਸਾਰਿਆਂ ਨੂੰ ਹੀ ਹੋਣਾ ਪੈਣਾ ਹੈ। ਮੇਰੀ ਜੋ ਮੈਨੂੰ ਲੱਗਦਾ ਆ, ਸਾਨੂੰ ਲੱਗਦਾ ਫੀਲਡ 'ਚ ਕੰਮ ਕਰਦੇ ਆ। ਮੀਂਹ ਪੈ ਰਿਹਾ ਸੀ, ਮੀਂਹ ਨੇ ਸਾਨੂੰ ਬਿਲਕੁਲ ਚਾਂਸ ਨਹੀਂ ਦਿੱਤਾ, ਅਸੀਂ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਗੱਲ ਨਹੀਂ ਕਰ ਸਕਦੇ ਸੀਗੇ। ਤੋਂ ਅਸੀਂ ਮੋਟੀਆਂ-ਮੋਟੀਆਂ ਜਿਹੜੀਆਂ ਗੱਲਾਂ ਜ਼ਰੂਰੀ ਹੁੰਦੀਆਂ ਉਹ ਤੁਹਾਡੇ ਨਾਲ ਕਰ ਦਿੱਤੀਆਂ। ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ, ਤੁਸੀਂ ਆਪੋ ਆਪਣੇ ਤਜਰਬੇ ਸਾਡੇ ਨਾਲ ਸਾਂਝੇ ਕਰੋ ਤੇ ਆਪਣੀ ਰਾਏ ਜ਼ਰੂਰ ਦਿਓ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗੀ, ਤੇ ਸਵਾਲ ਤੁਸੀਂ ਨਾਲ ਦੀ ਨਾਲ ਜ਼ਰੂਰ ਸਾਨੂੰ ਪੁੱਛੋ, ਅਸੀਂ ਉਹਨਾਂ ਦਾ ਸਾਰਿਆਂ ਦਾ ਜਵਾਬ ਦੇਵਾਂਗੇ। ਤੇ ਇੱਕ ਤੁਹਾਨੂੰ ਵੀ ਜੇ ਕੋਈ ਸਮੱਸਿਆ ਆਉਂਦੀ ਆ ਤਾਂ ਤੁਸੀਂ ਦੱਸ ਸਕਦੇ ਆ, ਫਿਰ ਆਪਾਂ ਉਹਦਾ ਕੋਈ ਹੱਲ ਸੋਚ ਸਕਦੇ ਆ। ਸੋ ਬਾਈ ਇਹ ਜ਼ਰੂਰ ਨੋਟ ਰੱਖਣਾ। ਬਾਕੀ ਅਗਲੀ ਜਿਹੜੀ ਚੀਜ਼ ਆ, ਅਗਲੀ ਵੀਡੀਓ 'ਚ ਫਿਰ ਆਪਾਂ ਉਹ ਗੱਲਾਂ ਬਾਤਾਂ ਕਰਾਂਗੇ ਤੇ ਬਹੁਤ ਇੰਟਰਸਟਿੰਗ ਵੀਡੀਓ ਅਗਲੀ ਆ ਰਹੀ ਆ। ਸੋ ਬਹੁਤ ਬਹੁਤ ਧੰਨਵਾਦ PR Punjab ਤੇ ਜੁੜੇ ਰਹਿਣ ਦੇ ਲਈ, ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲਾਂ ਬਾਤਾਂ ਬਾਕੀ ਦੀਆਂ ਕਰਾਂਗੇ। ਤੇ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤੇ ਚੈਨਲ ਤੇ ਪਹਿਲੀ ਵਾਰੀ ਆਏ ਆ ਤਾਂ ਫਿਰ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਪਿੰਡ ਸਾਵਾ।